ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਸਰਦੀਆਂ ਦੇ ਵਿੱਚ ਜਿਹੜਾ ਆਪਾਂ ਨੂੰ ਹਾਰਟ ਅਟੈਕ ਆਉਂਦਾ, ਉਸ ਨੂੰ ਆਪਾਂ ਕਿਵੇਂ ਕੰਟਰੋਲ ਕਰ ਸਕਦੇ ਹਾਂ। ਅਗਰ ਆਪਾਂ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਆਪਾਂ ਹਾਰਟ ਅਟੈਕ ਤੋਂ ਬਚ ਸਕਦੇ ਹਾਂ। ਔਰ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਵੀ ਕਿਹੜੀਆਂ-ਕਿਹੜੀਆਂ ਕਸਰਤਾਂ ਤੁਸੀਂ ਕਰਨੀਆਂ ਨੇ ਵੀ ਤੁਸੀਂ ਹਾਰਟ ਅਟੈਕ ਤੋਂ ਬਚ ਸਕੋ। ਦਰਅਸਲ ਹੁੰਦਾ ਕੀ ਹੈ, ਸਰਦੀਆਂ ਦੇ ਦਿਨਾਂ ਦੇ ਵਿੱਚ ਜਿਹੜਾ ਸਭ ਤੋਂ ਵੱਧ ਡੈਥ ਰੇਟ ਹੈ, ਯਾਨੀ ਕਿ ਜਿਹੜੇ ਲੋਕਾਂ ਦੀ ਡੈਥ ਹੋ ਗਈ ਹੈ, ਜਿਹੜੇ ਲੋਕ ਮਰ ਜਾਂਦੇ ਨੇ ਹਾਰਟ ਅਟੈਕ ਨਾਲ, ਉਸ ਦੀ ਰੇਸ਼ੋ ਸੱਠ ਪਰਸੈਂਟ ਵੱਧ ਜਾਂਦੀ ਹੈ ਸਰਦੀਆਂ ਦੇ ਦਿਨਾਂ ਦੇ ਵਿੱਚ। ਕਾਰਨ ਕੀ ਹੁੰਦਾ ਹੈ? ਕਿਉਂਕਿ ਠੰਡ ਦੇ ਦਿਨਾਂ ਦੇ ਵਿੱਚ ਜਿਹੜੀਆਂ ਆਪਣੀਆਂ ਸੁਪਰਫੀਸ਼ੀਅਲੀ ਆਹ ਆਪਣੀਆਂ ਨਾੜੀਆਂ ਹੁੰਦੀਆਂ ਨੇ, ਇਹ ਸੁੰਗੜਨਾ ਸ਼ੁਰੂ ਹੋ ਜਾਂਦੀਆਂ ਨੇ ਠੰਡ ਕਰਕੇ। ਅਗਰ ਆਪਾਂ ਪ੍ਰੋਪਰ ਕੱਪੜੇ ਪਾਵਾਂਗੇ ਤਾਂ ਆਪਾਂ ਨੂੰ ਇਸ ਤੋਂ ਬਚਾਅ ਰਹੇਗਾ। ਪਹਿਲੀ ਗੱਲ, ਜਦੋਂ ਨਾੜੀਆਂ ਸੁੰਗੜਦੀਆਂ ਨੇ, ਜਿਹੜਾ ਆਪਣਾ ਬਲੱਡ ਹਾਰਟ ਨੂੰ ਜਾਣਾ ਹੁੰਦਾ, ਹਾਰਟ ਦੇ ਉੱਪਰ ਪ੍ਰੈਸ਼ਰ ਇੰਨਾ ਜ਼ਿਆਦਾ ਵੱਧ ਜਾਂਦਾ ਕਿਉਂਕਿ ਹਾਰਟ ਨੇ ਹੀ ਅੱਗੇ ਸਾਰੇ ਸਰੀਰ ਨੂੰ ਸਪਲਾਈ ਕਰਨੀ ਹੁੰਦੀ ਹੈ। ਜਦੋਂ ਹਾਰਟ 'ਤੇ ਪ੍ਰੈਸ਼ਰ ਵਧੇਗਾ ਔਰ ਉਸ ਦੀ ਜੋ ਕੰਮ ਕਰਨ ਦੀ ਸਮਰੱਥਾ ਉਹ ਘਟਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਆਪਾਂ ਨੂੰ ਹਾਰਟ ਅਟੈਕ ਆ ਜਾਂਦਾ ਹੈ, ਕਿਉਂਕਿ ਉਸ ਦਾ ਜੋ ਵਰਕ ਹੈ, ਜੋ ਉਸਦਾ ਲੋਡ ਹੈ, ਉਹ ਵੱਧ ਜਾਂਦਾ ਹੈ। ਸੋ ਅਗਰ ਆਪਾਂ ਹਲਕੀਆਂ ਫੁਲਕੀਆਂ ਗੱਲਾਂ ਦਾ ਧਿਆਨ ਰੱਖਾਂਗੇ, ਜਿਵੇਂ ਕਿ ਸਭ ਤੋਂ ਪਹਿਲਾ ਕਾਰਨ ਤਾਂ ਆਪਾਂ ਹੀ ਤੁਹਾਨੂੰ ਦੱਸਿਆ ਵੀ ਠੰਡ ਬਹੁਤ ਕਰਕੇ ਆਪਾਂ ਕੱਪੜੇ ਪ੍ਰੋਪਰ ਪਾਓ, ਮੂੰਹ ਸਿਰ ਢੱਕ ਕੇ ਜਾਓ, ਪ੍ਰੋਪਰ ਆਪਣੀ ਲੇਅਰਿੰਗ ਬਣਾਓ, ਇਨਰ ਲੇਅਰ, ਅੰਦਰ ਦੀ ਕੱਪੜੇ ਪਾਓ, ਉੱਪਰ ਦੀ ਕੱਪੜੇ ਪਾਓ, ਯਾਨੀ ਕਿ ਪ੍ਰੋਪਰ ਕੱਪੜੇ ਪਾਓ। ਚਾਲੀ ਸਾਲ ਤੋਂ ਵੱਧ ਉਮਰ ਵਾਲੇ ਇਹ ਵੀਡੀਓ ਚੰਗੀ ਤਰ੍ਹਾਂ ਦੇਖਣ। ਫਿਰ ਦੂਸਰੇ ਨੰਬਰ ਤੇ ਆ ਜਾਂਦੀ ਹੈ ਡੀਹਾਈਡਰੇਸ਼ਨ, ਕਿਉਂਕਿ ਆਪਾਂ ਸਰਦੀਆਂ ਦੇ ਦਿਨਾਂ ਦੇ ਵਿੱਚ ਪਾਣੀ ਦੀ ਮਾਤਰਾ ਘੱਟ ਲੈਂਦੇ ਹਾਂ। ਸੋ ਇਸ ਕਰਕੇ ਪਾਣੀ ਪ੍ਰੋਪਰ ਸੱਤ ਤੋਂ ਅੱਠ ਗਲਾਸ ਤੁਸੀਂ ਡੇਲੀ ਪਾਣੀ ਪੀਣਾ ਹੀ ਪੀਣਾ ਹੈ, ਯਾਨੀ ਕਿ ਚਾਰ ਤੋਂ ਪੰਜ ਲੀਟਰ ਤੁਸੀਂ ਪਾਣੀ ਜ਼ਰੂਰ ਪੀਓ। ਔਰ ਉਸ ਤੋਂ ਬਾਅਦ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਉਹ ਹੈਗੀ ਲੈਕ ਆਫ ਐਕਸਰਸਾਈਜ਼, ਕਿਉਂਕਿ ਆਪਾਂ ਫਿਜ਼ੀਕਲ ਐਕਟੀਵਿਟੀ ਘਟਾ ਦਿੰਦੇ ਹਾਂ। ਉਸੇ ਕਰਕੇ ਆਪਣਾ ਹਾਰਟ ਹੈ, ਜੋ ਉਸਦੇ ਅਰਾਊਂਡਡ ਮਸਲਸ ਨੇ, ਉਹ ਆਪਣੇ ਇੰਨੇ ਸਟਰੋਂਗ ਨਹੀਂ ਰਹਿੰਦੇ ਕਿ ਆਪਾਂ ਨੂੰ ਹਾਰਟ ਅਟੈਕ ਤੋਂ ਬਚਾ ਸਕਣ। ਸੋ ਹਲਕੀਆਂ ਫੁਲਕੀਆਂ ਐਕਸਰਸਾਈਜ਼ ਨੇ, ਆਪਾਂ ਇਹ ਕਮਰੇ 'ਚ ਕਰ ਸਕਦੇ ਹਾਂ। ਤੁਸੀਂ ਇਹ ਸਾਰੀ ਵੀਡੀਓ ਧਿਆਨ ਨਾਲ ਦੇਖਣਾ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਸਾਨੂੰ ਉੱਥੇ ਵੀ ਫੋਲੋ ਕਰ ਸਕਦੇ ਹੋ। ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਤੁਸੀਂ ਸਾਨੂੰ ਉੱਥੇ ਵੀ ਸਾਡੇ ਨਾਲ ਜੁੜ ਸਕਦੇ ਹੋ।
ਸੋ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ zero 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 six ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਵਨ ਐਕਸਰਸਾਈਜ਼ ਕੀ ਹੈ? ਤੁਸੀਂ ਪ੍ਰੋਪਰ ਜਿੰਨੀ ਕੁ ਘਰ ਦੇ ਵਿੱਚ ਸੈਰ ਹੁੰਦੀ ਹੈ ਸੈਰ ਕਰੋ। ਅਗਰ ਬਾਹਰ ਵੀ ਜਾਣਾ ਤਾਂ ਦਸ ਤੋਂ ਚਾਰ ਦੇ ਵਿੱਚ ਵਿੱਚ, ਯਾਨੀ ਕਿ ਦਿਨ ਵੇਲੇ ਦਸ ਤੋਂ ਚਾਰ ਦੇ ਵਿੱਚ ਵਿੱਚ ਤੁਸੀਂ ਸੈਰ ਕਰੋ। ਹੁਣ ਦੂਸਰੀ ਗੱਲ ਕਰਨ ਲੱਗੇ ਹਾਂ, ਜਿਹੜੀ ਪਹਿਲੀ ਐਕਸਰਸਾਈਜ਼ ਹੈ ਉਹ ਹੈਗੀ ਤੁਸੀਂ ਸਟੈਂਡਿੰਗ ਦੇ ਵਿੱਚ ਆਪਾਂ ਦੋਨੋਂ ਹੱਥ ਇੱਦਾਂ ਕਰਕੇ ਆਪਾਂ ਮੂਵ ਕਰਨਾ ਹੈ। ਦੋਨੋਂ ਬਾਹਾਂ ਮੂਵ ਕਰਾਂਗੇ ਸਟੈਂਡਿੰਗ ਦੇ ਵਿੱਚ, ਜਿੱਧਰ ਨੂੰ ਆਪਣੀਆਂ ਬਾਹਾਂ ਜਾਣਗੀਆਂ ਉੱਧਰ ਨੂੰ ਜਾਵਾਂਗੇ ਆਪਾਂ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। ਤੁਸੀਂ ਦੇਖੋ ਜਿਹੜੀਆਂ ਲੱਤਾਂ ਨੇ ਉਹ ਸਿੱਧੀਆਂ ਖੜੀਆਂ ਨੇ, ਸਿਰਫ ਆਪਾਂ ਆਪਦੀ ਬਾਡੀ ਨੂੰ ਘੁਮਾ ਰਹੇ ਹਾਂ ਔਰ ਇਸ ਨੂੰ ਤੁਸੀਂ ਦੋ ਦੇ ਤਿੰਨ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਸਟੈਂਡਿੰਗ ਰੋਟੇਸ਼ਨ। ਹੁਣ ਜਿਹੜੀ ਅਗਲੀ ਐਕਸਰਸਾਈਜ਼ ਹੈ ਉਹ ਆਪਾਂ ਬੈੱਡ ਤੇ ਤੁਹਾਨੂੰ ਪੈ ਕੇ ਦੱਸਾਂਗੇ। ਉਸ ਤੋਂ ਬਾਅਦ ਜਿਹੜੀ ਐਕਸਰਸਾਈਜ਼ ਹੈ that is cobra pose. ਤੁਸੀਂ ਉਲਟੇ ਲੇਟ ਜਾਣਾ ਤਾਂ ਕਿ ਆਪਣੇ ਹਾਰਟ ਦੇ ਅਰਾਊਂਡ ਪ੍ਰੈਸ਼ਰ ਵਧੇ। ਦੋਨੇ ਹੱਥ ਆਪਣੀ ਛਾਤੀ ਦੇ ਇੱਧਰਲੇ ਪਾਸੇ ਜਿੱਥੇ ਮੋਢੇ ਆ ਇੱਥੇ ਆ ਜਾਣਗੇ ਔਰ ਆਪਾਂ ਉੱਪਰ ਦੇਖਣ ਦੀ ਕੋਸ਼ਿਸ਼ ਕਰਾਂਗੇ ਇੱਦਾਂ ਕਰਕੇ, ਔਰ ਇੱਥੇ ਆਪਾਂ ਹੋਲਡ ਕਰਨਾ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, then relax. ਫਿਰ ਉੱਪਰ ਆ ਜਾਵਾਂਗੇ, ਇੱਥੇ ਆਪਾਂ ਹੋਲਡ ਕਰਾਂਗੇ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, then relax. ਫਿਰ ਉੱਪਰ ਆ ਜਾਵਾਂਗੇ, ਉੱਪਰ ਹੋਲਡ ਕਰਾਂਗੇ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਨੀਚੇ ਆ ਜਾਵਾਂਗੇ, ਫਿਰ ਉੱਪਰ ਆ ਜਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, then relax. ਅਗਰ ਤੁਹਾਡੇ ਤੋਂ ਉੱਪਰ ਜ਼ਿਆਦਾ ਨਹੀਂ ਚੱਕਿਆ ਜਾਏਗਾ ਤੁਸੀਂ ਇਸ ਨੂੰ ਹਾਫ ਵੀ ਇੰਨਾ ਕੁ ਵੀ ਚੱਕ ਸਕਦੇ ਹੋ ਔਰ ਇਸ ਨੂੰ ਤੁਸੀਂ ਦਸ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ ਕੋਬਰਾ ਪੋਜ਼। ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਹੈ ਉਸ ਦੇ ਵਿੱਚ ਆਪਾਂ ਕੀ ਕਰਾਂਗੇ, ਆਪਾਂ ਬ੍ਰਿਜਿੰਗ ਕਰਾਂਗੇ, ਨਾਲ ਦੀ ਨਾਲ ਆਪਾਂ ਆਪਣੇ ਹੀਲ ਰੇਜ਼ ਕਰਾਂਗੇ। ਆਪਾਂ ਕੀ ਕਰਾਂਗੇ, ਹੀਲ ਰੇਜ਼ ਕਰਾਂਗੇ ਔਰ ਬ੍ਰਿਜਿੰਗ ਕਰਾਂਗੇ। ਲੱਕ ਉੱਪਰ ਚੱਕਤਾ ਔਰ ਅੱਡੀਆਂ ਵੀ ਉੱਪਰ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕਿਆ, ਹੀਲ ਰੇਜ਼, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੁਬਾਰਾ ਚੱਕਣ ਲੱਗਿਆ, ਦੁਬਾਰਾ ਚੱਕਣ ਲੱਗਿਆ, ਦੇਖੋ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax.
ਪੂਰੇ ਗੋਡੇ ਮੋੜ ਲੈਣੇ ਜਿੰਨੇ ਵੱਧ ਤੋਂ ਵੱਧ ਮੋੜ ਸਕਦੇ ਹੋ ਤੁਹਾਡੇ, ਔਰ then ਤੁਸੀਂ ਉੱਪਰ ਚੱਕ ਦੇਣੀ ਆ ਔਰ ਅੱਡੀਆਂ ਵੀ ਨਾਲ। ਇੱਥੇ ਆਪਾਂ ਹੋਲਡ ਕਰਨਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਉਹਦੇ ਵਿੱਚ ਆਪਾਂ ਕੀ ਕਰਾਂਗੇ, ਆਪਾਂ ਬਿਲਕੁਲ ਆਪਣੇ ਜੋ ਹੱਥ ਨੇ ਉਹ ਆਪਾਂ ਆਪਣੇ ਮੋਢਿਆਂ ਦੇ ਥੱਲੇ ਔਰ ਗੋਡੇ ਵੀ ਉੱਪਰ ਚੱਕ ਦੇਣੇ ਆ, ਔਰ ਇੱਦਾਂ ਆਪਾਂ ਇੱਥੇ ਹੋਲਡ ਕਰਨਾ ਪੰਜ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ, then ਗੋਡੇ ਥੱਲੇ ਲਾ ਕੇ ਆਰਾਮ, ਫਿਰ ਉੱਪਰ ਚੱਕ ਦੇਣਾ, ਇੱਕ ਦੋ ਤਿੰਨ ਚਾਰ ਪੰਜ, ਫਿਰ ਗੋਡੇ ਲਾ ਕੇ ਆਰਾਮ, ਫਿਰ ਉੱਪਰ ਚੱਕ ਦੇਣਾ, ਇੱਕ ਦੋ ਤਿੰਨ ਚਾਰ ਪੰਜ, then ਗੋਡੇ ਲਾ ਕੇ ਆਰਾਮ, ਫਿਰ ਉੱਪਰ ਚੱਕ ਦੇਣਾ, ਇੱਕ ਦੋ ਤਿੰਨ ਚਾਰ ਪੰਜ, then ਫਿਰ ਨੀਚੇ, ਫਿਰ ਉੱਪਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ, then ਫਿਰ ਨੀਚੇ, ਫਿਰ ਉੱਪਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ, then relax. ਇਹ ਹੋ ਗਈ ਤੁਹਾਡੀ ਚੌਥੀ ਕਸਰਤ, ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਹੁਣ ਪੰਜਵੀਂ ਕਸਰਤ ਹੈ ਜਿਹੜੀ, that is child pose. ਆਪਾਂ ਕੀ ਕਰਾਂਗੇ, ਆਪਾਂ ਫਿਗਰ ਆਫ ਫੋਰ 'ਚ ਹੀ ਆਪਾਂ ਆ ਗਏ ਸੀ ਵਾਪਸ, ਔਰ then ਆਪਾਂ ਹੌਲੀ ਹੌਲੀ ਆਪਣੀ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼, ਔਰ ਹੱਥ ਅੱਗੇ ਖੋਲ ਦੇਣੇ ਆ ਔਰ ਗੋਡੇ ਬਾਹਰ ਨੂੰ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਕੋਸ਼ਿਸ਼ ਕਰਨਾ ਤੁਸੀਂ ਅੱਡੀਆਂ ਤੇ ਬੈਠੋ ਔਰ ਗੋਡੇ ਆਪਾਂ ਥੋੜੇ ਖੋਲ ਦਿੱਤੇ ਨੇ, ਸਾਰਾ ਦੇਖੋ ਧਿਆਨ ਨਾਲ ਇੱਦਾਂ ਕਰਕੇ, ਔਰ ਇੱਥੇ ਆਪਾਂ ਹੋਲਡ ਕੀਤਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. Then ਫੇਰ ਚਾਈਲਡ ਪੋਜ਼, ਹੱਥ ਅੱਗੇ, ਬੈਠਣ ਦੀ ਕੋਸ਼ਿਸ਼, ਦੋਨਾਂ ਗੋਡਿਆਂ ਦੇ ਵਿਚਾਲੇ ਦੇਖਣਾ, ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਇੱਥੇ ਆਪਾਂ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਹ ਵੀ ਤੁਸੀਂ ਪੰਜ ਤੋਂ ਦਸ ਵਾਰ ਕਰਨਾ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ ਉਹ ਹੈਗੀ ਆ, ਉਹਦੇ ਲਈ ਆਪਾਂ ਨੂੰ ਇੱਕ ਸਰਾਣਾ ਚਾਹੀਦਾ ਹੋਏਗਾ। ਸਰਾਣਾ ਤੁਹਾਡਾ ਹਿੱਪ ਦੇ ਨੀਚੇ ਆ ਜਾਏਗਾ, ਚੂਲੇ ਦੇ ਨੀਚੇ, ਔਰ ਤੁਸੀਂ ਦੋਨੋਂ ਲੱਤਾਂ ਇਕੱਠੀਆਂ ਉੱਪਰ ਚੱਕ ਦੇਣੀਆਂ ਨੇ, ਔਰ ਇੱਥੇ ਤੁਸੀਂ ਲੱਤਾਂ ਨੂੰ ਫੜ ਵੀ ਸਕਦੇ ਹੋ, ਔਰ ਇੱਥੇ ਤੁਸੀਂ ਹੋਲਡ ਕਰਨਾ ਪੰਜ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਉੱਪਰ ਚੱਕ ਦੇਣੀ ਹੈ, ਫਿਰ ਇੱਥੇ ਹੋਲਡ, ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਉੱਪਰ ਚੱਕ ਦੇਣੀ ਆ, ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਉੱਪਰ ਚੱਕ ਦੇਣੀ ਆ, ਇੱਕ ਦੋ ਤਿੰਨ ਚਾਰ ਪੰਜ, then relax. ਇਸ ਨੂੰ ਵੀ ਤੁਸੀਂ ਪੰਜ ਤੋਂ ਦਸ ਵਾਰ ਕਰਨਾ। ਇਹ ਹੋ ਗਈ ਤੁਹਾਡੀ ਬਾਈਲੇਟਰਲ ਐਸ ਐਲ ਆਰ। ਹੁਣ ਜਿਹੜੀ ਉਸ ਤੋਂ ਨੈਕਸਟ ਕਸਰਤ ਹੈ ਉਹ ਕੀ ਹੈ, ਤੁਸੀਂ ਦੋਨਾਂ ਤੁਸੀਂ ਦੋਨਾਂ ਗੋਡਿਆਂ ਦੇ ਭਾਰ ਖੜੇ ਹੋ ਜਾਓਗੇ ਇੱਦਾਂ ਕਰਕੇ, ਔਰ then ਤੁਸੀਂ ਦੋਨਾਂ ਗੋਡਿਆਂ ਦੇ ਭਾਰ ਤੁਸੀਂ ਜਦੋਂ ਖੜੇ ਹੋ ਗਏ, ਦੋਨੋਂ ਹੱਥ ਫੜ ਲੈਣੇ ਆ ਔਰ ਪਿੱਛੇ ਨੂੰ ਦੇਖਣਾ ਤਾਂ ਕਿ ਆਪਣੀ ਚੈਸਟ ਤੇ ਹਾਰਟ ਤੇ ਪ੍ਰੋਪਰ ਪ੍ਰੈਸ਼ਰ ਪਵੇ। ਔਰ ਇੱਦਾਂ ਆਪਾਂ ਇੱਥੇ ਹੋਲਡ ਕਰਾਂਗੇ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then ਬੈਠਣਾ ਚਾਹੋ ਬੈਠ ਵੀ ਸਕਦੇ ਹੋ, ਖੜੇ ਹੋ ਜਾਣਾ। ਫਿਰ ਹੱਥ ਆਪਾਂ ਪਿੱਛੇ ਨੂੰ ਖਿੱਚ ਦੇਣੇ ਆ ਔਰ ਇਹਦਾ ਉੱਪਰ ਹੋਲਡ, ਛਾਤੀ ਤੇ ਪੂਰੀ ਖਿੱਚ ਪਏਗੀ। ਠੀਕ ਹੈ, ਆਪਾਂ ਹੋਲਡ ਫॉर ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਉੱਠੇ, ਫਿਰ ਖਿੱਚਤਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਉੱਠੇ, ਫਿਰ ਖਿੱਚਤਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
Then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ ਹੈ, ਬਹੁਤ ਸੌਖੀ ਕਸਰਤ ਹੈ। ਉਮੀਦ ਕਰਦਾ ਤੁਸੀਂ ਇਹ ਧਿਆਨ ਨਾਲ ਕਰੋਗੇ। ਹੁਣ ਜਿਹੜੀ ਉਸ ਤੋਂ ਬਾਅਦ ਲਾਸਟ ਐਕਸਰਸਾਈਜ਼ ਹੈ ਉਹ ਕੀ ਹੈ, ਥੋੜ੍ਹਾ ਜਿਹਾ ਕੋਲੇ ਆ ਜਾਓ।
ਸੋ ਲਾਸਟ ਕਸਰਤ ਦੇ ਵਿੱਚ ਆਪਾਂ ਕਰਾਂਗੇ simple breathing exercise, normal breathing. ਇਹ ਆਪਾਂ ਕੀ ਕਰਾਂਗੇ, ਨੱਕ ਰਾਹੀਂ ਸਾਹ ਲਿਆ, ਫੂਕ ਮਾਰ ਕੇ ਛੱਡਿਆ, ਨੱਕ ਰਾਹੀਂ ਸਾਹ ਲਿਆ, ਫੂਕ ਮਾਰ ਕੇ ਛੱਡਿਆ। ਜ਼ਿਆਦਾ ਲੰਬਾ ਸਾਹ ਨਹੀਂ ਲੈ ਕੇ ਜਾਣਾ, ਜ਼ਿਆਦਾ ਛੋਟਾ ਨਹੀਂ ਲੈ ਕੇ ਜਾਣਾ, ਨਾਰਮਲ ਜਿਹਾ। ਮੂੰਹ ਖੋਲ ਕੇ ਆਪਾਂ ਸਾਹ ਛੱਡਣਾ। ਇਹ ਤੁਸੀਂ ਦੋ ਤੋਂ ਤਿੰਨ ਮਿੰਟ ਇਹ ਕਰਨੀ ਆ ਬਰੀਥਿੰਗ ਐਕਸਰਸਾਈਜ਼ ਲਾਸਟ ਦੇ ਵਿੱਚ। ਸੋ ਉਮੀਦ ਕਰਦਾ ਤੁਹਾਨੂੰ ਇਹ ਕਸਰਤਾਂ ਚੰਗੀਆਂ ਲੱਗੀਆਂ ਹੋਣਗੀਆਂ ਔਰ ਜਿਹੜੀਆਂ ਗੱਲਾਂ ਦਾ ਧਿਆਨ ਰੱਖਣ ਨੂੰ ਕਿਹਾ, ਜਿਵੇਂ ਪ੍ਰੋਪਰ ਕੱਪੜੇ ਪਾਓ ਠੰਡ ਦੇ ਵਿੱਚ, ਪ੍ਰੋਪਰ ਪਾਣੀ ਪੀਓ ਔਰ ਤੁਸੀਂ ਪ੍ਰੋਪਰ ਆਪਦਾ ਫਿਜ਼ੀਕਲ ਐਕਟੀਵਿਟੀ ਯਾਨੀ ਕਿ ਕਸਰਤ ਕਰੋ ਜਿੰਨੀ ਕੁ ਹੁੰਦੀ ਹੈ। ਅਗਰ ਤੁਸੀਂ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ, ਤੁਸੀਂ ਹਾਰਟ ਅਟੈਕ ਤੋਂ ਬਚ ਸਕਦੇ ਹੋ, ਕਿਉਂਕਿ ਆਪਣੀਆਂ ਜਿਹੜੀਆਂ ਨਾੜੀਆਂ ਨੇ ਉੱਥੇ ਵੇਜ਼ੋ ਕੰਸਟ੍ਰਿਕਸ਼ਨ ਹੋ ਜਾਂਦੀਆਂ ਨੇ, ਉਹ ਸੁੰਗੜਨੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਉਮੀਦ ਕਰਦਾ ਤੁਸੀਂ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਔਰ ਸਪੈਸ਼ਲੀ ਅਗਰ ਤੁਹਾਡੀ ਉਮਰ ਚਾਲੀ ਸਾਲ ਹੈ ਤਾਂ ਸਭ ਤੋਂ ਵੱਧ ਅਟੈਕ ਚਾਲੀ ਸਾਲ ਤੋਂ ਬਾਅਦ ਆਉਂਦੇ ਨੇ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।